ਤਾਂ ਕੁਝ ਨਿਯਮ ਨੇ ਲੜੀਦਾਰ ਸਹਿਜ ਪਾਠ ਸੰਥਿਆ ਦੇ, ਹਨਾ? ਤੁਸੀਂ ਤਿੰਨ, ਪੰਜ, ਪੰਜ ਪੁੱਤਰ ਤੇ ਪੰਜੇ ਧੀਆਂ। ਤੁਸੀਂ ਵੀ ਸੁਣਾਇਆ?
ਨਹੀਂ।
ਥੋੜਾ ਅੱਗੇ ਨੂੰ ਆ ਜਾਓ।
ਤੂੰ ਪੁੱਤ ਮਾੜਾ ਪਿੱਛੇ।
ਚਾਰ ਧੀਆਂ, ਪੰਜ ਪੁੱਤਰ, ਨੌ ਜਾਣਿਆਂ ਨੇ ਤੁਸੀਂ ਪਾਠ ਸੁਣਾਇਆ। ਬਹੁਤ ਸੋਹਣਾ ਪਾਠ ਕੀਤਾ ਤੁਸੀਂ। ਤਾਂ ਇੱਕ ਮਹੀਨੇ ਦਾ ਸਮਾਂ ਮੈਂ ਤੁਹਾਨੂੰ ਹੋਰ ਦੇਵਾਂਗਾ ਇਸੇ ਨੂੰ, 50 ਅੰਗੀ, ਠੀਕ ਹੈ? ਜਨਵਰੀ ਦੇ ਵਿੱਚ ਤੁਹਾਡਾ ਇਮਤਿਹਾਨ ਦੁਬਾਰੇ ਹੋਏਗਾ, ਠੀਕ ਹੈ? ਕੁਝ ਇਕਾਈਆਂ ਸੀ ਤੁਹਾਡੀਆਂ, ਉਹ ਇਕਾਈਆਂ ਇੱਕ ਤਾਂ ਆਪਾਂ ਲੈਅ ਆ ਜਿਹੜੀ, ਜਦੋਂ ਲੈਅ ਆਪਣੀ ਸਹੀ ਹੁੰਦੀ ਆ ਤਾਂ ਆਪਣਾ ਵਿਸਰਾਮ ਸਹੀ ਆਉਂਦਾ। ਜਦੋਂ ਲੈਅ ਸਹੀ ਹੁੰਦੀ ਆ, ਵਿਸਰਾਮ ਸਹੀ ਆਉਂਦਾ। ਤਾਂ ਜਿਵੇਂ ਹੁਣ ਆਪਾਂ ਆਹ ਸ਼ਬਦ ਪੜ੍ਹਦੇ ਹਾਂ, ਸ਼੍ਰੀ ਰਾਗ ਮਹਿਲਾ ਪਹਿਲਾ, ਇਹਦਾ ਆਪਾਂ ਵਿਸਰਾਮ ਆ ਜਿਹੜਾ ਉਹ ਦੇਣਾ, ਜਿਹੜਾ ਸ੍ਰੀ ਰਾਗ ਰਾਗ ਦਾ ਨਾਮ ਹੈ, ਤਾਂ ਸ੍ਰੀ ਰਾਗ ਕਹਿ ਕੇ ਥੋੜਾ ਠਹਿਰਾ ਦੇਣਾ। ਸ਼੍ਰੀ ਰਾਗ ਮਹਿਲਾ ਪਹਿਲਾ। ਭਰਮੇ ਭਾਹ ਨ ਵਿਝਵੈ, ਜੇ ਭਵੈ ਦਸੰਤਰ ਦੇਸ। ਹੁਣ ਇੱਥੇ ਭੱਬੇ ਨੂੰ ਕੰਨਾ, ਹਾਹੇ ਨੂੰ ਸਿਹਾਰੀ ਹੈ। ਬਹੁਤ ਥਾਵਾਂ ਤੇ ਭੱਬੇ ਨੂੰ ਕੰਨਾ, ਹਾਹੇ ਸਿਹਾਰੀ, ਭਾਹੇ, ਬਹੁਤ ਸਾਰੇ ਗੁਰਸਿੱਖ ਪਿਆਰੇ ਭਾਹੇ ਪਾਠ ਕਰਦੇ ਨੇ। ਭਾਹੇ ਪਾਠ ਨਹੀਂ ਕਰਨਾ, ਇਹਦਾ ਉਚਾਰਨ ਕਰਨਾ ਭਾ, ਕਿਉਂਕਿ ਇਹ ਕੀ ਆ, ਇਹ ਅੱਗ ਦੀ, ਆਪਾਂ ਕਹਿੰਦੇ ਭਾਂਬੜ ਨਿਕਲ ਗਿਆ ਅੱਗ ਦਾ, ਅੱਗ ਦੀ ਭਾ, ਹਨਾ, ਉਹ ਹੁੰਦੀ ਹੈ ਭਾ। ਤਾਂ ਇਹਦਾ ਅਰਥ ਆਪਾਂ ਬਾਣੀ ਨੂੰ ਅਰਥ ਸਮਝ ਕੇ ਪਾਠ ਕਰਨਾ ਹੈ। ਤਾਂ ਪਿਆਰੇ ਗੁਰਮੁਖ ਪਾਂਧਾ ਭੈਣ ਜੀ ਤੁਹਾਨੂੰ ਇਹ ਨੁਕਤੇ ਜਿਹੜੇ ਉਹ ਲਿਖਾ ਦੇਣਗੇ, ਅਸੀਂ ਉਹਨਾਂ ਨੂੰ ਲਿਖਾਏ ਹੋਏ ਨੇ, ਤੁਸੀਂ ਇਹ ਅੱਗੇ ਤੋਂ ਇਹਦਾ ਧਿਆਨ ਰੱਖਣਾ, ਹਨਾ। ਇਸੇ ਤਰ੍ਹਾਂ ਮੰਮੇ ਨੂੰ ਹੋੜਾ, ਹਾਹੇ ਨੂੰ ਸਿਹਾਰੀ, ਜਿੱਥੇ ਤਾਂ ਮਾਇਆ ਆਵੇ ਉਹਦੇ ਨਾਲ, ਮਾਇਆ, ਉੱਥੇ ਉਹਦਾ ਉਚਾਰਨ ਮੋਹ ਕਰਨਾ, ਮਾਇਆ ਮੋਹ, ਮਾਇਆ ਮੋਹੇ ਨਹੀਂ ਪਾਠ ਕਰਨਾ, ਹੈ ਨਾ। ਉੱਥੇ ਮੋਹ ਦੇ ਵਿੱਚ ਉਹ ਵਿਕਾਰ ਦੀ ਗੱਲ ਹੈ। ਜਿੱਥੇ ਮੋਹੇ ਦਾ ਭਾਵ ਹੋਊਗਾ, ਮੈਨੂੰ ਦੀ ਗੱਲ ਹੋਊਗੀ, ਉੱਥੇ ਆਪਾਂ ਉਹਦਾ ਉਚਾਰਨ ਮੋਹੇ ਕਰਨਾ। ਤਾਂ ਇਹਦੀ ਲੈਅ ਹੁਣ ਸੁਣਿਓ ਧਿਆਨ ਦੇ ਨਾਲ ਸਾਰੇ ਜਾਣੇ। ਸ਼੍ਰੀ ਰਾਗ ਮਹਿਲਾ ਪਹਿਲਾ। ਭਰਮੇ ਭਾਹ ਨ ਵਿਝਵੈ, ਜੇ ਭਵੈ ਦਸੰਤਰ ਦੇਸ। ਅੰਤਰ ਮੈਲ ਨ ਉਤਰੈ, ਧ੍ਰਿਗ ਜੀਵਨ ਧ੍ਰਿਗ ਵੇਸ। ਹੋਰ ਕਿਤੈ ਭਗਤ ਨਾ ਹੋਵਈ, ਬਿਨ ਸਤਿਗੁਰ ਕੇ ਉਪਦੇਸ਼। ਮਨ ਰੇ ਗੁਰਮੁਖ ਅਗਨ ਨਿਵਾਰ। ਇੱਕ ਤੁਸੀਂ ਉਂਗਲ ਰੱਖਣੀ ਆ ਨਾ, ਕੁਝ ਵਿਦਿਆਰਥੀ ਉਂਗਲ, ਜਦੋਂ ਤੁਸੀਂ ਉਂਗਲ ਰੱਖੋਗੇ ਤਾਂ ਉਹ ਸ਼ਬਦ ਆਪਣੇ ਆਪ ਬਣਦੇ ਜਾਂਦੇ ਆ। ਗੁਰ ਕਾ ਕਹਿਆ ਮਨ ਵਸੈ, ਹਉਮੈ ਤ੍ਰਿਸ਼ਨਾ ਮਾਰ। ਰਹਾਉ। ਮਨ ਮਾਨਕ ਨਿਰਮੂਲ ਹੈ, RAM ਨਾਮ ਪਤ ਪਾਏ। ਮਿਲ ਸਤ ਸੰਗਤ ਹਰ ਪਾਈਐ, ਗੁਰਮੁਖ ਹਰ ਲਿਵ ਲਾਏ।
ਆਪ ਗਿਆ ਸੁਖ ਪਾਇਆ, ਮਿਲ ਸਲਲੈ ਸਲਲ ਸਮਾਏ। ਜਿਨ ਹਰ ਹਰ ਨਾਮ ਨ ਚੇਤਿਓ, ਸੋ ਔਗਣ ਆਵੈ ਜਾਏ। ਜਿਸ ਸਤਿਗੁਰ ਪੁਰਖ ਨਾ ਭੇਟਿਓ, ਸੋ ਭਉਜਲ ਪਚੈ ਪਚਾਏ। ਇਹ ਮਾਣਕ ਜੀਉ ਨਿਰਮੂਲ ਹੈ, ਇਉ ਕੌਡੀ ਬਦਲੈ ਜਾਏ। ਜਿਨ੍ਹਾਂ ਸਤਿਗੁਰ ਰਸ ਮਿਲੈ, ਸੇ ਪੂਰੇ ਪੁਰਖ ਸੁਜਾਨ। ਗੁਰ ਮਿਲ ਭਉਜਲ ਲੰਘੀਐ, ਦਰਗਾਹ ਪਤ ਪਰਵਾਣ। ਨਾਨਕ ਤੇ ਮੁਖ ਉਜਲੇ, ਧੁਨ ਉਪਜੈ ਸ਼ਬਦ ਨਿਸ਼ਾਨ। ਤਾਂ ਇਹ ਠਹਿਰਾਅ, ਜਿਵੇਂ ਨਾਨਕ ਦਾ ਕੱਕਾ ਮੁਕਤਾ ਆਵੇ ਜਿੱਥੇ, ਉੱਥੇ ਥੋੜ੍ਹਾ ਰੁਕ ਕੇ ਆਪਾਂ ਬੋਲਣਾ, ਠੀਕ ਹੈ। ਤਾਂ ਇੱਕ ਮਹੀਨਾ ਤੁਸੀਂ ਇਹਦਾ ਹੋਰ ਅਭਿਆਸ ਕਰਨਾ, ਦੁਬਾਰਾ ਅਭਿਆਸ ਕਰਨਾ, ਠੀਕ ਹੈ। ਤੇ ਇੱਕ ਮਹੀਨੇ ਬਾਅਦ ਤੁਹਾਡਾ 50 ਅੰਗਾਂ ਦਾ ਹੀ ਦੁਬਾਰੇ ਜਿਹੜਾ ਇਮਤਿਹਾਨ ਹੋਏਗਾ। ਤੇ ਹਰ ਇੱਕ ਵਿਦਿਆਰਥੀ ਨੂੰ, ਜਿਹੜੇ ਤੁਸੀਂ ਨੌ ਬੱਚੇ ਹੋ, ਠੀਕ ਹੈ, ਨੌ ਬੱਚਿਆਂ ਨੂੰ ਮੈਂ ਅਗਲੀ ਵਾਰੀ ਇਨਾਮ ਲੈ ਕੇ ਆਵਾਂਗਾ। ਤੁਹਾਨੂੰ ਨੌ ਬੱਚਿਆਂ ਨੂੰ ਤਾਂ ਇਨਾਮ ਮਿਲਣਗੇ, ਜਿਹੜੇ ਹੋਰ ਬੱਚੇ ਤੁਹਾਡੇ ਵਿੱਚ ਆਉਣਗੇ, ਉਹਨਾਂ ਸਾਰੇ ਬੱਚਿਆਂ ਨੂੰ ਵਧੀਆ ਤੁਹਾਨੂੰ ਇਨਾਮ ਜਿਹੜਾ ਮੈਂ ਦੇ ਕੇ ਜਾਵਾਂਗਾ, ਠੀਕ ਹੈ। 1000 ਰੁਪਈਆ ਤਾਂ ਤੁਹਾਡਾ ਹੋ ਗਿਆ ਹੈ ਵੀ 1000 ਰੁਪਈਆ ਮੈਂ ਤੁਹਾਨੂੰ ਸਾਰੇ ਬੱਚਿਆਂ ਨੂੰ ਦਵਾਂਗਾ, ਠੀਕ ਹੈ। ਅਗਲੇ ਮਹੀਨੇ ਹਰ ਇੱਕ ਬੱਚੇ ਨੂੰ, ਜਿਹੜਾ ਬੱਚਾ ਸ਼ੁੱਧ ਗੁਰਬਾਣੀ ਉਚਾਰਨ ਸਹੀ ਠਹਿਰਾਅ ਦੇ ਕੇ ਪਾਠ ਸੁਣਾਏਗਾ, ਉਹਨਾਂ ਬੱਚਿਆਂ ਨੂੰ 1000 ਰੁਪਈਆ ਇਨਾਮ ਮਿਲੇਗਾ, ਠੀਕ ਹੈ। ਸਾਰੇ ਭਾਗੀਦਾਰ ਬੱਚਿਆਂ ਨੂੰ ਇਨਾਮ ਮਿਲੇਗਾ। ਤਾਂ ਸਾਰੇ ਬੱਚਿਆਂ ਨੇ ਮਿਹਨਤ ਕਰਨੀ, ਸ਼ੁੱਧ ਉਚਾਰਨ, ਸਹੀ ਠਹਿਰਾਅ। ਗੁਰਬਾਣੀ, ਲੜੀਦਾਰ ਗੁਰਬਾਣੀ ਸੰਥਿਆ ਦੇ ਦੋ ਨੁਕਤੇ ਨੇ, ਸ਼ੁੱਧ ਉਚਾਰਨ, ਸਹੀ ਠਹਿਰਾਅ। ਆਪਾਂ ਦੋ ਹੀ ਗੱਲਾਂ ਸਿੱਖਣੀਆਂ। ਤਾਂ ਜਿਵੇਂ ਇੱਥੇ ਠਹਿਰਾਅ ਕੀ ਆਉਂਦਾ ਵੀ ਜਦੋਂ ਆਮ ਤੌਰ ਤੇ ਸ਼ਬਦ ਦੇ ਵਿਚਕਾਰ ਅੱਧ ਦੇ ਵਿੱਚ ਆਪਾਂ ਅਰਧ ਵਿਸਰਾਮ ਦਿੰਦੇ ਹਾਂ, ਠਹਿਰਾਅ ਦਿੰਦੇ ਹਾਂ। ਕੁਝ ਪੰਕਤੀਆਂ ਦੇ ਵਿੱਚ ਦੋ ਦੋ ਠਹਿਰਾਅ ਆ ਜਾਂਦੇ ਆ, ਉਹ ਤੁਸੀਂ ਜਦੋਂ ਸੰਥਿਆ ਲਾਓਗੇ ਉਹ ਸਮਝ ਲੈਣਾ, ਠੀਕ ਹੈ। ਤਾਂ ਇਹ ਇਮਤਿਹਾਨ ਤੁਹਾਡਾ ਸਫਲ ਹੋਇਆ, ਇੱਥੇ ਆਪਾਂ ਠਹਿਰਾਅ ਦਿੰਦੇ ਹਾਂ। ਅਗਲਾ ਇਮਤਿਹਾਨ ਜਿਹੜਾ ਤੁਹਾਡਾ ਉਹ ਗੁਰਬਾਣੀ ਕੰਠ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।